ਜਾ ਰਹੇ ਨੇ ਤੇ ਬਰਦਾਸ਼ਤ ਨਹੀਂ ਕਰਦੇ ਸਿਪਮੇ ਜੋ ਪੱਤਰ ਲੈਂਦੇ ਨੇ ਲੀਡ ਚੋਕਪਾਲ ਨੂੰ ਜਾ ਰਹੇ ਨੇ ਤਾਂ ਇਸ ਵਿੱਚ ਕਲਵਰ ਸਿਖੀ ਸਾਹਮਣੇ ਇੱਕ ਵੱਡੀ ਗੱਲ ਹੋਈ ਹੈ ਜੀ ਕੀ ਕਹਿਣਾ ਚਾਹੋਗੇ ਜਿਨ੍ਹਾਂ ਨੇ ਨਾ ਪਿਆਰ ਇੰਨਾ ਸੋਨਾ ਜਿਨ੍ਹਾਂ ਨੇ ਇੱਕ ਇਮਾਨਦਾਰ ਹੋਰ ਵੱਡੀ ਗੱਲ ਗੁਜਰਾਤ ਦੀ ਸੰਗਤ ਦਾ ਧੰਨਵਾਦ ਜਿਹੜੀ ਪੱਖੋਂ ਸਮਰਥਨ ਕੀਤੀ ਵਾਲ ਜੀ ਵਾਲਾ ਬਾਬਾ ਜੀ ਤੇ ਸਰਦਾਰ ਭਗਵਾਨ ਸੇ ਮਾਣੇ ਦਾ ਜਿਹੜੀ ਉਹਨਾਂ ਨੂੰ ਔਰ ਪੂਰੇ ਭਾਰਤ ਦੀ ਅੱਜ ਜਿਹੜੀ ਰਾਜਨੀਤਿਕ ਰਿਪਰੇਜਨ ਹੈ ਦੇਖ ਸਕਦੇ ਹਾਂ ਕਿ ਜਿਹੜਾ ਭਾਜਪਾ ਦਾ I don't know how I to do ਉਤੋ ਆਮਾ ਵੀ ਪਾਰਟੋਲ ਬਾਈ ਇਲੈਕਸ਼ਨ ਜਿੱਤ ਗਿਆ ਇੱਕ ਨਵੇਂ ਸੂਰੇ ਦੀ ਜਿਹੜੀ ਉੱਦੇ ਹੋਇਆ ਇੱਕ ਨਵੀਂ ਸੂਰੇ ਦਾ ਔਰ ਉਹ ਨਾ ਜਦੋਂ ਭਾਰਤ ਦੇ 28 ਸੂਰੇ ਹੈ ਤੁਹਾਡਾ ਪੂਰਾ ਡੈਮੋਕਰੇਟਿਕ ਵਿੱਚ ਆਮਾ ਨੇ ਸਭ ਨੂੰ ਲਾਭ ਹੋਇਆ ਸਰ ਇਹ ਸਮੀਕਰ ਸਟਾਈ ਦੇ ਨਾਲ ਵੀ ਜੋੜੇ ਜਾ ਰਹੇ ਨੇ ਕਿ 27 ਨੂੰ ਵੀ ਇੱਕ ਔਰ ਬਣਾਣਾ ਮਿਲੇਗਾ 27 ਦੇ ਇਲੈਕਸ਼ਨ ਬਸਾਉ ਤਾਂ ਉਹ ਹੁੱਕ ਕੇ ਕਹਿੰਦੇ ਸੀ ਕਿ ਸਾਰੀ ਕਹ ਰਹੇ ਸੀ ਬਰੂਦੀ ਵੀ ਕਹ ਰਹੇ ਸੀ ਕਿ ਜਿਹੜਾ ਇਹ ਚੋਰ ਜਿੱਤ ਗਿਆ ਵੀ ਉਹਦੀ ਸਟਾਈ ਤੋਂ ਸਰਕਾਰ ਬਣਨੀ ਹੈ ਉਸ ਲੋਕਾਂ ਨੇ ਦਾਸਤਾ ਵੀ ਸਟਾਈ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਭਰਜੰਡ ਬਹੁਮਤ ਨਾਲ ਪੰਜਾਬ 'ਚ ਬਣੀ ਜਾ ਰਹੀ ਹੈ ਔਰ ਜਦੋਂ ਆਉਣ ਵਾਲੇ ਸਮੇਂ 'ਚ ਉਹ ਰਾਤ ਕਿੱਥੇ ਰੱਖੀ ਉਹ ਵਿਵਾਦ ਚੱਲ ਰਿਹਾ ਹੈ ਭਾਰਤ ਕ੍ਰਿਸ਼ਨ ਆਸ਼ਮੇ ਆਪਣੀ ਹਾਰ ਮੰਨੀ ਜਾ ਉਹ ਕਹਿੰਦੇ ਕਿ ਅਸੀਂ ਠੱਕੇ ਸੀਗੇ ਆਮ ਆਸ ਦੀ ਠੱਗੀ ਸੀਗੀ ਮੈਂ ਹਾਂ ਜਿਹੜੀ ਆਪਣੇ ਆਪ ਦੀ ਸਰਕਾਰ ਕਰਦੇ ਬਾਈ ਉਹ ਜਿਹੜੀ ਅਸੀਂ ਉਹਨਾਂ ਦੇ ਅੱਗੇ ਤਾਂ ਬਿਰਹਾ ਦੇ ਵੀ ਫੋ ਕਨਫਰਮ ਪਟਵਾਰ ਨੂੰ ਵਰਤਮਾਨ ਧਨਵਾਦ ਆੋਰ ਸੀ ਤੇ ਬਰਦਾਸ਼ਤ ਦੀ ਸੀ ਇਸ ਸਮੇਂ ਜੋ ਪੱਤਰ ਲੈਣ ਦੇ ਲਈ ਝੋਕਪਾਲ ਨੂੰ ਜਾ ਰਹੇ ਨੇ ਤਾਂ ਇਸ ਵਿੱਚ ਕਲਵਰ ਸਿਕਸਾਨ ਨੇ ਵੱਡੀ ਜਿੱਤ ਹੋਈ ਹੈ ਜੀ ਕੀ ਕਹਿਣਾ ਚਾਹੋਗੇ ਇੰਨਾ ਪਿਆਰ ਇੰਨਾ ਸੋਨਾ ਜਿਨ੍ਹਾਂ ਨੇ ਇੱਕ ਇਮਾਨਦਾਰ ਹੋਰ ਵੱਡੀ ਗੱਲ ਗੁਜਰਾਤ ਦੀ ਸੰਗਤ ਦਾ ਧੰਨਵਾਦ ਆਪ ਜੀ ਦੇ ਸਤਿਕਾਰਯੋਗ ਸਮਾਜਿਤ ਇਤਰੀਵਾਲ ਜੀ ਨੂੰ ਆਪਾਂ ਸਰਦਾਰ ਭਗਵਾਨ ਸਹਿਮਾਨ ਦਾ ਆਖੀ ਜੀ ਉਹਨਾਂ ਦੀ ਸੀ ਪਰ ਪੂਰੇ ਭਾਰਤ ਦੀ ਅੱਜ ਜਿਹੜੀ ਰਾਜਨੀਤਿਕ ਸਿਚੁਏਸ਼ਨ ਹੈ ਯਾ ਦੇਖ ਸਕਦੇ ਹੋ ਕਿ ਜਿਹੜਾ ਭਾਜਪਾ ਦਾ ਹੰਦੀ ਸਟੇਟ ਸੀ ਉਤੋਂ ਆਵਾਜ਼ ਵੀ ਪਾਰਟਲ ਵੀ ਵਾਇਲ ਇਲੈਕਸ਼ਨ ਜਿੱਤਿਆ ਹੈ ਇੱਕ ਨਵੇਂ ਸੂਰੇ ਦੀ ਜਿਹੜੀ ਉੱਤੇ ਹੋਇਆ ਹੈ ਇੱਕ ਨਵੀਂ ਸੂਰੇ ਦਾ ਔਰ ਉਹ ਕਹਿੰਦੇ ਜਿਹੜਾ ਪਾਰਦੇ ਵਾਇਲ ਸੂਰੇ ਹੈ ਦੁਬਾਰਾ ਕੀ ਨਹੀਂ ਡੈਪਟੀ ਸਰੇ ਸਮਿਕਰ ਸਤਾਈ ਦੇ ਨਾਲ ਵੀ ਜੋੜੇ ਜਾ ਰਹੇ ਨੇ ਕਿ ਸਤਾਈ ਨੂੰ ਵੀ ਇੱਕ ਔਰਦਲਾ ਮਿਲੇਗਾ ਸਤਾਈ ਦੇ ਇਲੈਕਸ਼ਨ ਨੂੰ ਆਉ ਤਾਂ ਵੀ ਹੁੱਕ ਕੇ ਕਹਿੰਦੇ ਸੀ ਕਿ ਸਾਰੀ ਪੈਰੇ ਸੀ ਬਰੂਤੀ ਵੀ ਕਹ ਰਹੇ ਸੀ ਕਿ ਜਿਹੜਾ ਇਹ ਚੋਣ ਜਿੱਤ ਗਿਆ ਵੀ ਉਹਦੀ ਸਤਾਈ ਤੋਂ ਸਰਕਾਰ ਬਣਨੀ ਹੈ ਉਸ ਲੋਕਾਂ ਨੇ ਦਾਸਤਾ ਕਿ ਸਤਾਈ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਜਿਹੜੀ ਭਰਜੰਡ ਬਹੁਮਤ ਦੇ ਨਾਲ ਪੰਜਾਬ ਚ ਬਣੀ ਜਾ ਰਹੀ ਹੈ ਔਰ ਜਦੋਂ ਆਉਣ ਵਾਲੇ ਸਮੇਂ ਚ ਵੀ ਰਾਤ ਚ ਰੱਖੀ ਹੋਈ ਦੀ ਰਾਤ ਚ ਸੀ ਆ ਭਾਰਤ ਕ੍ਰਿਸ਼ਨਾ ਅਸਮੇ ਆਪਣੀ ਹਾਰ ਮੰਨੀ ਜਾ ਉਹ ਕਹਿੰ ਰਹੇ ਨੇ ਕਿ ਅਸੀਂ ਕੱਥੇ ਸੀਗੇ ਕਾਮੇ ਸਾਰੀ ਇਕੱਠੀ ਸੀਗੀ ਮੈਂ ਹਾਰ ਨਹੀਂ ਆਪਣੇ ਆਪ ਨੂੰ ਕਰ ਸਕਦਾ ਬਾਈ ਜਿਹੜੀ ਅਸੀਂ ਅੰਦਰ ਕਰ ਰਹੇ ਹਾਂ ਫੋਨ ਲੋਕਾ ਦਾ ਪਤਵਾਰ ਲੋਕਾ ਨੇ ਵਰਤਮਾਇ ਧੰਨਵਾਦ ਪੰਜਾਬ ਤੇ ਉਤਰ ਗੁਰਦਾਸ ਦੀ ਟੀਮੇ ਜੋ ਪੱਤਰ ਲੈਂਦੇ ਲਈ ਡਿਸ਼ੋਪਲ ਨੂੰ ਜਾ ਰਹੇ ਨੇ ਤਾਂ ਇਸ ਵਿੱਚ ਕਲਵਰ ਸਿਖਰ ਸਾਹਮਣੇ ਵੱਡੀ ਜਿੱਤ ਹੋਈ ਹੈ ਜੀ ਕੀ ਕਹਿਣਾ ਚਾਹੋਗੇ ਕਿੰਨਾ ਈ ਇੰਨਾ ਪਿਆਰ ਇੰਨਾ ਸਰੋਦਾ ਜਿਹਨਾਂ ਨੇ ਦਿੱਕਾ ਮਾਨਦਾਰ ਹੋਰ ਵੱਡੀ ਗੱਲ ਗੁਜਰਾਤ ਦੀ ਸੰਗਤ ਦਾ ਧੰਨਵਾਦ ਮੇਰੇ ਪਤੂ ਸਮਾਜਿਤ ਕੀਚਰੀਵਾਲ ਜੀ ਬਾਬਾ ਜੀ ਤੇ ਸਰਦਾਰ ਭਗਵਾਸ ਮਾਨਦਾਰ ਜੀ ਨੂੰ ਔਰ ਕਿਉਂਕਿ ਭਾਰਤ ਦੀ ਅੱਜ ਜਿਹੜੀ ਬਰਸੋਤ ਨੇ ਕਿਹਾ ਜਿਹੜਾ ਭਾਜਪਾ ਦਾ ਗੜਖਾਂਦੀ ਸੀ ਸਟੇਟ ਸੀ ਜਿਹੜਾ ਉਤੋਂ ਆਮ ਆਦਮੀ ਪਾਰਟੀ ਬਹੁਤ ਵਾਈਲ ਇਕਸ਼ਨ ਜਿੱਤਿਆ ਨਾ ਇੱਕ ਨਵੇਂ ਸੂਬੇ ਦੀ ਜਿਹੜੀ ਉੱਦੇ ਹੋਇਆ ਇਹ ਨੰਮੀ ਸੂਬੇ ਦਾ ਔਰ ਉਹਨਾਂ ਨੇ ਜਿਹੜਾ ਭਾਰਤ ਦੇ 28 ਸੂਬੇ ਦੁਬਾਰਾ ਕੀ ਡਾਇਰੈਕਟਰ ਦੇ ਵਿੱਚ ਆਮ ਆਦਮੀ ਸਰੇ ਸਮੀਕਰ ਸਥਾਈ ਦੇ ਨਾਲ ਵੀ ਜੋੜੇ ਜਾ ਰਹੇ ਨੇ ਕਿ 27 ਨੂੰ ਵੀ ਇੱਕ ਹੋਰ ਬਣਾਣਾ ਬਿਲੇਗਾ ਸਥਾਈ ਇਲੈਕਸ਼ਨ ਦਾ ਤਾਂ ਉਹ ਤਾਂ ਉਹ ਹੁੱਕ ਕੇ ਕਹਿੰਦੇ ਸੀ ਕਿ ਸਾਰੀ ਕਹਦੇ ਸੀ ਬਰੂਤੀ ਵੀ ਕਹਿੰਦੇ ਸੀ ਕਿ ਜਿਹੜਾ ਇਹ ਚੋਣ ਜਿੱਤ ਗਿਆ ਵੀ ਉਹਦੀ ਸਥਾਈ ਤੋਂ ਸਰਕਾਰ ਬਣਨੀ ਹੈ ਉਸ ਲੋਕਾਂ ਨੇ ਦਾਸਤਾ ਕਿ 27 ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਜਿਹੜੀ ਪ੍ਰਚੰਡ ਬਹੁਮਤ ਦੇ ਨਾਲ ਪੰਜਾਬ ਤੋਂ ਬਣੀ ਜਾ ਰਹੀ ਹੈ ਔਰ ਜਦੋਂ ਆਉਣ ਵਾਲੇ ਸਮੇਂ ਚ ਵੀ ਰਾਤ ਰੱਖੀ ਹੋਈ ਦੀ ਰਾਤ ਰੱਖੀ ਹੈ ਪਰ ਕੁਝ ਨਾਸ਼ ਨੇ ਆਪਣੀ ਹਾਰ ਮੰਨੀ ਹੈ ਉਹ ਕਹਿ ਰਹੇ ਨੇ ਕਿ ਅਸੀਂ ਇੱਥੇ ਸਾਰੇ ਕਾਮੇ ਸਾਰੇ ਇਕੱਠੇ ਸੀਗੇ ਮੈਂ ਹਾਰ ਜਿਹੜੀ ਆਪਣੇ ਆਪ ਚੁਣ ਕਰਦਾ ਬਾਈ ਨੂੰ ਕਹਿ ਰਹੇ ਹਾਂ ਕਿ ਉਹ ਮਨਕਲ ਬਤਵਾ ਲਿਖਣੇ ਵਰਤਮਾਨ ਹੈ ਧੰਨਵਾਦ